ਦੂਜਾ। ਮਾਰੂ ਮਹੱਲਾ ਪੰਜਵਾਂ। ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਅਨਪੋ ਚਰਜ ਰੂਪ ਪ੍ਰਭ ਪੇਖਿਆ, ਮੇਰਾ ਮਨ ਛੋੜ ਨ ਕਤਹੂੰ ਜਾਇਆ ਥਾ। ਮਾਨਕ ਪਾਇਓ ਰੇ ਪਾਇਓ, ਹਰ ਪੂਰਾ ਪਾਇਆ ਥਾ। ਮੋਲ ਅਮੋਲ ਨਾ ਪਾਇਆ ਜਾਈ, ਕਰ ਕਿਰਪਾ ਗੁਰੂ ਦਿਵਾਇਆ ਥਾ। ਰਹਾਉ। ਅਦਿਸ਼ਟ ਅਗੋਚਰ ਪਾਰ ਬ੍ਰਹਮ, ਮਿਲ ਸਾਧੂ ਅਕਥ ਕਥਾਇਆ ਥਾ। ਅਨਹਦ ਸ਼ਬਦ ਦਸਮ ਦਵਾਰ ਵਜਿਓ, ਤਹਿ ਅੰਮ੍ਰਿਤ ਨਾਮ ਚੁਆਇਆ ਥਾ। ਤੋਟ ਨਾਹੀ ਮਨ ਤ੍ਰਿਸ਼ਨਾ ਬੂਝੀ, ਅਖੁੱਟ ਭੰਡਾਰ ਸਮਾਇਆ ਥਾ। ਚਰਨ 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 ਗੁਰ ਸੇਵੇ, ਅਘੜ ਘੜਿਓ ਰਸ ਪਾਇਆ ਥਾ। ਸਹਜੇ ਆਵਾਂ ਸਹਜੇ ਜਾਵਾਂ, ਸਹਜੇ ਮਨ ਖੇਲਾਇਆ ਥਾ। ਕਹੋ ਨਾਨਕ ਭਰਮ ਗੁਰ ਖੋਇਆ, ਤਾਂ ਹਰ ਮਹਿਲੀ ਮਹਿਲ ਪਾਇਆ ਥਾ। ਮਾਰੂ ਮਹੱਲਾ ਪੰਜਵਾਂ। ਜਿਸਹਿ ਸਾਜ ਨਿਵਾਜਿਆ, ਤਿਸਹਿ ਸਿਉ ਰੁਚ ਨਾਹੀ। ਆਨ ਰੂਤੀ ਆਨ ਬੋਈਐ, ਫਲ ਨਾ ਫੂਲੈ ਤਾਹੀ। ਰੇ ਮਨ ਵਤਰ ਬੀਜਣ ਨਾਉ, ਬੋਏ ਖੇਤੀ ਲਾਏ ਮਨੁਆ, ਭਲੋ ਸਮੋ ਸੁਆਉ। ਰਹਾਉ। ਖੋਏ ਖਹਿੜਾ ਭਰਮ ਮਨ ਕਾ, ਸਤਿਗੁਰ ਸਰਣੀ ਜਾਏ। ਕਰਮ ਜਿਸ ਕਉ ਧੁਰੋਂ ਲਿਖਿਆ, ਸੋਈ ਕਾਰ ਕਮਾਈ। ਭਾਉ ਲਾਗਾ ਗੋਬਿੰਦ ਸਿਉ, ਘਾਲ ਪਾਈ ਥਾਈ। ਖੇਤ ਮੇਰਾ ਜੰਮਿਆ, ਨਖੁੱਟ ਨਾ ਕਬਹੂ ਜਾਈ। ਪਾਇਆ ਮੋਲ ਪਦਾਰਥ, ਛੋੜ ਨਾ ਕਤਹੂ ਜਾਈ। ਕਹੋ ਨਾਨਕ ਸੁਖ ਪਾਇਆ, ਤ੍ਰਿਪਤ ਰਹੇ ਆਗਾਈ। ਮਾਰੂ ਮਹੱਲਾ ਪੰਜਵਾਂ। ਫੂਟੋ ਆਂਡਾ ਭਰਮ ਕਾ, ਮਨਹਿ ਭਇਓ ਪਰਗਾਸ। ਕਾਟੀ ਬੇਰੀ ਪਗਹਿ ਤੇ, ਗੁਰ ਕੀਨੀ ਬੰਦ ਖਲਾਸ। ਆਵਣ ਜਾਣ ਰਹਿਓ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦੀਓ। ਰਹਾਉ। ਜਬ ਤੇ ਸਾਧੂ ਸੰਗ ਭਇਆ, ਤਉ ਛੋੜ ਗਏ ਨਿਗਹਾਰ। ਜਿਸ ਕੀ ਅਟਕ ਤਿਸ ਤੇ ਛੁੱਟੀ, ਤਉ ਕਹਾਂ ਕਰੈ ਕੋਟਵਾਰ। ਚੂਕਾ ਪਹਾਰਾ ਕਰਮ ਕਾ, ਹੋਏ ਨਿਹ ਕਰਮਾ। ਸਾਗਰ ਤੇ ਕੰਢੈ ਚੜੇ, ਗੁਰ ਕੀਨੇ ਧਰਮਾ। ਸੱਚ ਥਾਨ ਸੱਚ ਬੈਠਕਾ, ਸੱਚ ਸੁਆਉ ਬਣਾਇਆ।
ਸੱਚ ਪੂੰਜੀ ਸੱਚ ਵਖਰੋ, ਨਾਨਕ ਘਰ ਪਾਇਆ। ਮਾਰੂ ਮਹੱਲਾ ਪੰਜਵਾਂ। ਵੇਦ ਪੁਕਾਰੈ ਮੁਖ ਤੇ, ਪੰਡਤ ਕਾ ਮਾਮਨ ਕਾ ਮਾਠਾ। ਮੋਨੀ ਹੋਏ ਬੈਠਾ ਏਕਾਂਤੀ, ਹਿਰਦੈ ਕਲਪਨ ਗਾਠਾ। ਹੋਏ ਉਦਾਸੀ ਗ੍ਰਹਿ ਤਜ ਚੱਲਿਓ, ਛੁਟਕੈ ਨਾਹੀ ਨਾਠਾ। ਜੀ ਕੀ ਕੈ ਪਹਿ ਬਾਤ ਕਹਾਂ, ਆਪ ਮੁਕਤ ਮੋਹ ਕਉ ਪ੍ਰਭ ਮੇਲੇ, ਐਸੋ ਕਹਾਂ ਲਹਾਂ। ਰਹਾਉ। ਤਪਸੀ ਕਰ ਕੈ ਦੇਹੀ ਸਾਧੀ, ਮਨੁਆ ਦਹਿ ਦਿਸ ਧਾਨਾ। ਬ੍ਰਹਮਚਾਰ ਬ੍ਰਹਮ ਚੱਜ ਕੀਨਾ, ਹਿਰਦੈ ਭਇਆ ਗੁਮਾਨਾ। ਸੰਨਿਆਸੀ ਹੋਏ ਕੈ ਤੀਰਥ ਭ੍ਰਮਿਓ, ਉਸ ਮਹਿ ਕ੍ਰੋਧ ਬਿਗਾਨਾ। ਕੂੰਗਰ ਬਾਂਧ ਭਏ ਰਾਮਦਾਸਾ, ਰੋਟੀਆਂ ਕੇ ਉਪਾਵਾ। ਬਰਤ ਨੇਮ ਕਰਮ ਖਟ ਕੀਨੇ, ਬਾਹਰ ਭੇਖ ਦਿਖਾਵਾ। ਗੀਤ ਨਾਦ ਮੁਖ ਰਾਗ ਅਲਾਪੇ, ਮਨ ਨਹੀਂ ਹਰ ਹਰ ਗਾਵਾ। ਹਰਖ ਸੋਗ ਲੋਭ ਮੋਹ ਰਹਿਤ ਹੈ, ਨਿਰਮਲ ਹਰ ਕੇ ਸੰਤਾ। ਤਿਨ ਕੀ ਧੂੜ ਪਾਏ ਮਨ ਮੇਰਾ, ਜਾਂ ਦਇਆ ਕਰੇ ਭਗਵੰਤਾ। ਕਹੋ ਨਾਨਕ ਗੁਰ ਪੂਰਾ ਮਿਲਿਆ, ਤਾਂ ਉਤਰੀ ਮਨ ਕੀ ਚਿੰਤਾ। ਮੇਰਾ ਅੰਤਰ ਜਾਮੀ ਹਰ ਰਾਇਆ, ਸਭ ਕਿਛ ਜਾਣੈ ਮੇਰੇ ਜੀ ਕਾ ਪ੍ਰੀਤਮ, ਬਿਸਰ ਗਏ ਬਕਬਾਇਆ। ਰਹਾਉ ਦੂਜਾ। ਮਾਰੂ ਮਹੱਲਾ ਪੰਜਵਾਂ। ਕੋਟ ਲਾਖ ਸਰਬ ਕੋ ਰਾਜਾ, ਜਿਸ ਹਿਰਦੈ ਨਾਮ ਤੁਮਾਰਾ। ਜਾਂ ਕੋ ਨਾਮ ਨਾ ਦੀਆ ਮੇਰਾ ਸਤਿਗੁਰ, ਸੇ ਮਰ ਜਨਮਹਿ ਗਾਵਾਰਾ। ਮੇਰੇ ਸਤਿਗੁਰ ਹੀ ਪਤ ਰਾਖ, ਚੀਤ ਆਵਹਿ ਤਬ ਹੀ ਪਤ ਪੂਰੀ, ਬਿਸਰਤ ਰਲੀਐ ਖਾਕ। ਰਹਾਉ। ਰੂਪ ਰੰਗ ਖੁਸ਼ੀਆਂ ਮਨ ਭੋਗਣ, ਤੇ ਤੇ ਛਿਦਰ ਵਿਕਾਰਾ। ਹਰ ਕਾ ਨਾਮ ਨਿਧਾਨ ਕਲਿਆਣਾ, ਸੂਖ ਸਹਿਜ ਇਹੋ ਸਾਰਾ। ਮਾਇਆ ਰੰਗ ਬਰੰਗ ਖਿਨੈ ਮਹਿ, ਜਿਉ ਬਾਦਰ ਕੀ ਛਾਇਆ। ਸੇ ਲਾਲ ਭਏ ਗੂੜੈ ਰੰਗ ਰਾਤੇ, ਜਿਨ ਗੁਰ ਮਿਲ ਹਰ ਹਰ ਗਾਇਆ। ਊਚ ਮੂਚ ਅਪਾਰ ਸੁਆਮੀ ਅਗਮ ਦਰਬਾਰਾ, ਨਾਮੋ ਵਡਿਆਈ ਸੋਭਾ ਨਾਨਕ ਖਸਮ ਪਿਆਰਾ। ਮਾਰੂ ਮਹੱਲਾ ਪੰਜਵਾਂ ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ।
ਓੰਕਾਰ ਉਤਪਾਤੀ, ਕੀਆ ਦਿਨਸ ਸਭ ਰਾਤੀ। ਵਣ ਤ੍ਰਿਣ ਤ੍ਰਿ ਭਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਖੰਡ ਦੀਪ ਸਭ ਲੋਆ, ਏਕ ਕੁਆਵੈ ਤੇ ਸਭ ਹੋਆ। ਕਰਨੈ ਹਾਰਾ ਬੂਝੋ ਰੇ, ਸਤਿਗੁਰ ਮਿਲੈ ਤਾਂ ਸੂਝੈ ਰੇ। ਰਹਾਉ। ਤ੍ਰੈ ਗੁਣ ਕੀਆ ਪਸਾਰਾ, ਨਰਕ ਸੁਰਗ ਅਵਤਾਰਾ। ਹਉਮੈ ਆਵੈ ਜਾਈ, ਮਨ ਟਿਕਣ ਨਾ ਪਾਵੈ ਰਾਈ। ਬਾਜ ਗੁਰੂ ਗੋਬਾਰਾ, ਮਿਲ ਸਤਿਗੁਰ ਨਿਸਤਾਰਾ। ਹਉ ਹਉ ਕਰਮ ਕਮਾਣੇ, ਤੇ ਤੇ ਬੰਦ ਗਲਾਣੇ। ਮੇਰੀ ਮੇਰੀ ਧਾਰੀ, ਓਹਾ ਪੈਰ ਲੋਹਾਰੀ। ਸੋ ਗੁਰ ਮਿਲ ਏਕ ਪਛਾਣੈ, ਜਿਸ ਹੋਵੈ ਭਾਗ ਮਥਾਣੈ। ਸੋ ਮਿਲਿਆ ਜੇ ਹਰ ਮਨ ਭਾਇਆ, ਸੋ ਭੂਲਾ ਜੇ ਪ੍ਰਭੂ ਭੁਲਾਇਆ। ਨਹਿ ਆਪੋ ਮੂਰਖ ਗਿਆਨੀ, ਜੇ ਕਰਾਵੈ ਸੋ ਨਾਮ ਵਖਾਨੀ। ਤੇਰਾ ਅੰਤ ਨਾ ਪਾਰਾ ਵਾਰਾ, ਜਨ ਨਾਨਕ ਸਦ ਬਲਿਹਾਰਾ। ਮਾਰੂ ਮਹੱਲਾ ਪੰਜਵਾਂ। ਮੋਹਣੀ ਮੋਹਿ ਲੀਏ ਤ੍ਰੈ ਗੁਣੀਆਂ, ਲੋਭ ਵਿਆਪੀ ਝੂਠੀ ਦੁਨੀਆ। ਮੇਰੀ ਮੇਰੀ ਕਰ ਕੈ ਸੰਚੀ, ਅੰਤ ਕੀ ਬਾਰ ਸਗਲ ਲੈ ਛਲੀਆ। ਨਿਰਭਉ ਨਿਰੰਕਾਰ ਦਇਅਲੀਆ, ਜੀ ਜੰਤ ਸਗਲੇ ਪ੍ਰਿਤਪਲਿਆ। ਰਹਾਉ। ਏਕੈ ਸ਼ਰਮ ਕਰ ਗਾਡੀ ਗੜ੍ਹੈ, ਏਕੈ ਸੁਪਨੈ ਦਾਮ ਨਾ ਛੱਡਹਿ। ਰਾਜ ਕਮਾਏ ਕਰੀ ਜਿਨ ਥੈਲੀ, ਤਾਂ ਕੈ ਸੰਗ ਨਾ ਚੰਚਲ ਚੱਲੀਆ। ਏਕੈ ਪ੍ਰਾਨ ਪਿੰਡ ਤੇ ਪਿਆਰੀ, ਏਕ ਸੰਚੀ ਤਜ ਬਾਪ ਮਹਿਤਾਰੀ। ਸੁਤ ਮੀਤ ਭਰਾਤ ਤੇ ਗੁਹਜੀ, ਤਾਂ ਕੈ ਨਿਕਟ ਨ ਹੋਈ ਖਲੀਆ। ਹੋਏ ਅਵਧੂਤ ਬੈਠੇ ਲਾਏ ਤਾਰੀ, ਜੋਗੀ ਜਤੀ ਪੰਡਤ ਵਿਚਾਰੀ। ਗ੍ਰਹਿ ਮੜੀ ਮਸਾਣੀ ਬਨ ਮਹਿ ਬਸਤੇ, ਊਠ ਤਿਨਾ ਕੈ ਲਾਗੀ ਪਲੀਆ। ਕਾਟੇ ਬੰਧਨ ਠਾਕੁਰ ਜਾ ਕੇ, ਹਰ ਹਰ ਨਾਮ ਬਸਿਓ ਜੀ ਤਾਂ ਕੈ। ਸਾਧ ਸੰਗ ਭਏ ਜਨ ਮੁਕਤੇ, ਗਤ ਪਾਈ ਨਾਨਕ ਨਦਰ ਨਿਹਲੀਆ। ਮਾਰੂ ਮਹੱਲਾ।